ਜਲਾਲੀਆ ਦਰਿਆ ਤੋਂ ਬਾਅਦ ਹੁਣ ਰਾਵੀ ਦੇ ਸਰਹੱਦੀ ਖੇਤਰ ਵਿਖੇ ਲੋਕਾਂ ਦੀਆਂ ਵਧੀਆਂ ਮੁਸ਼ਕਲਾਂ। ਰਾਵੀ 'ਚ ਅਚਾਨਕ ਵਧੇ ਪਾਣੀ ਦੇ ਪੱਧਰ ਦੀ ਵਜ੍ਹਾ ਨਾਲ ਲੋਕਾਂ ਦਾ ਹੋਇਆ ਨੁਕਸਾਨ। ਗੁੱਜਰ ਭਾਈਚਾਰੇ ਦੇ ਦੋ ਘਰ ਆਏ ਰਾਵੀ ਦੀ ਲਪੇਟ ਦੇ ਵਿੱਚ, ਕੀਮਤੀ ਸਮਾਨ ਵੀ ਰਾਵੀ ਦਰਿਆ ਦੀ ਭੇਟ ਚੜ੍ਹ ਗਿਆ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਪਿੱਛੋਂ ਕੋਈ ਨਹੀਂ ਬੋਲੋ, ਠੀਕ ਹੈ। ਅੱਛਾ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਇਹ ਬਹਾਦਰਪੁਰ।
ਕੀ ਗੱਲਬਾਤ ਹੋਈ ਹੈ?
ਪਾਣੀ ਆਇਆ ਤਾਂ ਰੁੜ੍ਹੀ ਗਿਆ ਸਮਾਨ ਸਮੂਨ, ਬੱਚੇ ਕੱਢੇ ਬੜੀ ਮੁਸ਼ਕਲ ਨਾਲ। ਹੋਰ ਕੱਖ ਨਹੀਂ ਨਿਕਲਿਆ, ਇਹ ਦੋ ਪੇਟੀਆਂ ਨਿਕਲੀਆਂ, ਬਾਕੀ ਬੱਚੇ ਨਿੱਕੇ ਡੰਗਰ ਪਸ਼ੂ ਵੀ ਰੁੜ੍ਹੀ ਗਏ। ਉਹ ਭੇਡਾਂ ਹੀਆਂ, ਉਹ ਰੁੜ੍ਹੀ ਗਈਆਂ, ਉਹ ਵੀ ਨਹੀਂ ਨਿਕਲੀਆਂ। ਮੁੰਡੇ ਘਰ ਨਹੀਂ ਵਿਚਾਰੇ। ਇਹ ਜਨਾਨੀਆਂ ਨੇ ਕੀ ਕਰਨਾ ਹੁੰਦਾ, ਕੀ ਕੱਢਣਾ ਹੁੰਦਾ ਤੇ ਦਰਿਆ ਵਿੱਚ ਪਾਉਣਾ ਹੁੰਦਾ ਜਨਾਨੀਆਂ ਨੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੇ ਬੜਾ ਹੋਇਆ, ਹੁਣ ਕੀ ਦੱਸਣਾ, ਨੁਕਸਾਨ ਤੇ ਸਾਡਾ ਬੜਾ ਹੋਇਆ ਹੈ। ਤੇ ਨਿੱਕੇ ਨਿੱਕੇ ਇਹ ਬੱਚੇ ਲਈ ਗਏ, ਬੱਚੇ ਬੜੀ ਮੁਸ਼ਕਲ ਨਾਲ ਕੱਢੇ। 1 ਵਜੇ ਦਾ ਪਾਣੀ ਆਏ ਦਾ, ਤਦੋਂ ਦੇ ਉਹ ਮੁੰਡੇ ਵਿਚਾਰਿਆਂ ਨੂੰ ਫੋਨ ਕਰੀ ਕਰੀਏ, ਨਾ ਕੋਈ ਬੱਤੀ, ਨਾ ਕੋਈ ਮੋਬਾਈਲਾਂ 'ਚ ਚਾਰਜ ਨਹੀਂ, ਕੋਈ ਨਹੀਂ, ਕੁਸੇ ਆਖਿਆ। ਪਿੰਡ ਕੁੱਥੇ ਜਾਣਾ ਹੁੰਦਾ ਜਨਾਨੀਆਂ ਨੇ ਦੌੜਦੇ।
ਨਹੀਂ ਆਖਿਆ ਹੀ ਕਿਸੇ ਨੇ ਨਹੀਂ ਪਾਣੀ ਆਣ।
ਪਾਣੀ ਵਾਲੀ ਆਖਿਆ ਨਹੀਂ ਕੁਸੇ ਨੇ ਵੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ ਹੋਣੀ ਆ, ਰਾਤੀ 1 ਵਜੇ ਪਾਣੀ ਆਇਆ, ਸਾਨੂੰ ਦੱਸਿਆ ਕਿਸੇ ਨੇ, ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਪਿੰਡ ਦਾ ਕੋਈ ਸਰਪੰਚ ਵਗੈਰਾ ਆਇਆ ਹੀ ਕੋਈ ਨਹੀਂ ਹੁਣ ਤੱਕ।
ਕਿਹੜੇ ਦਰਿਆ 'ਚ ਪਾਣੀ ਆਇਆ ਜੀ?
ਇਹ ਰਾਵੀ ਦਰਿਆ 'ਚ।
ਫਿਰ ਕੀ ਕੀ ਨੁਕਸਾਨ ਹੋਇਆ?
ਕਿਹੜਾ ਉਹ ਹੁਣ ਆਇਓ ਨਹੀਂ ਕੱਲ ਉਹਨੂੰ ਕਿਸੇ ਨੇ ਆਖਿਆ, ਕਿਸੇ ਨੇ ਨਹੀਂ ਆਖਿਆ ਵੀ ਸਾਨੂੰ ਗੱਲ ਦਾ।
ਨੁਕਸਾਨ ਕੀ ਕੀ ਹੋਇਆ?
ਨੁਕਸਾਨ ਜੋ ਸਾਡਾ ਹੈ ਸਮਾਨ ਸਮੂਨ ਉਹ ਰੁੜੀ ਰੜੀ ਗਿਆ, ਕੋ ਭੇਡਾਂ, ਕੋ ਬੱਕਰੀਆਂ, ਕੋ ਨਿੱਕੇ ਕੱਟੂ ਕੁੱਟੂ ਰੁੜੀ ਗਏ, ਕੋ ਪੇਟੀਆਂ ਪੂਟੀਆਂ, ਜੋ ਕੋਈ ਸਮਾਨ ਹੈ ਸੀ ਉਹ ਰੁੜੀ ਗਿਆ। ਮਾੜਾ ਮੋਟਾ ਨਿਕਲਿਆ ਬਾਹਰ ਤੇ ਬਾਕੀ ਕੀ ਨਿਕਲਣਾ, ਬਾਕੀ ਆਪਣੀ ਜਾਨ ਬਚਾਈ।
ਮੰਗ ਕਰਦੇ ਹੋ ਤੁਸੀਂ?
ਹੈਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਮੰਗ ਹੈ ਵੀ ਜੋ ਕੋਈ ਸਰਦਾ ਬਣਦਾ ਉਹ ਸਾਡੀ ਹੁਣ ਸਹਾਇਤਾ ਕਰੇ।